ਵਿੱਚ ਬਾਬੇ ਦੀ ਕਿਰਪਾ ਦੇ ਨਾਲ ਜਿਹੜੇ ਕਾਂਗਰਸੀ ਜਿੰਨੇ ਵੀ ਖੜਾਏ ਸੀ, ਉਹਦੇ ਵਿੱਚੋਂ ਬਹੁਮਤ ਤੁਹਾਨੂੰ ਵੀ ਪਤਾ ਕਿ ਕਾਂਗਰਸੀ sarpanch ਬਹੁਤ ਜ਼ਿਆਦਾ ਜਿੱਤੇ ਆ। 50% ਤੋਂ ਉੱਤੇ ਆਪਣੀਆਂ sarpanch ਜਿੱਤੇ ਆ, ਜਿਹੜੇ ਨਰੋਲ ਜਿੱਤੇ ਆ, ਜਿਨ੍ਹਾਂ ਦੇ ਵਿੱਚ ਫਤਹਿਗੜ੍ਹ ਸਿਵੀਆਂ ਤੋਂ ਸਰਦਾਰ ਤਰਸੇਮ ਸਿੰਘ ਜੀ, ਜਿਨ੍ਹਾਂ ਨੂੰ ਆਪਾਂ ਸਾਡੀ ਬੀਬੀ ਭੈਣ ਖੜੇ ਆ, ਜਿਨ੍ਹਾਂ ਨੂੰ ਆਪਾਂ ਖਾਸ ਤੌਰ ਤੇ ਹਾਂਗਕਾਂਗ ਵਾਲੇ ਕਹਿੰਦੇ ਆ, ਇਹਨਾਂ ਨੂੰ ਵਧਾਈ ਦੇਣ ਆਏ ਆ। ਇਸ ਕਰਕੇ ਨਗਰ ਦੇ ਵਿੱਚ ਆਏ ਤੇ ਮੈਂ ਸਾਰੇ ਹੀ ਜਿੰਨੇ ਵੀ ਇੱਥੇ ਵੋਟਰ ਖੜੇ ਆ, ਸਪੋਰਟਰ ਖੜੇ ਆ, ਜਿੰਨੇ ਵੀ ਖੜੇ ਆ, ਸਾਡੀ ਪੰਚਾਇਤ ਮੈਂਬਰ ਖੜੇ ਆ, ਸਾਰਿਆਂ ਨੂੰ ਪਹਿਲਾਂ ਬਾਬੇ ਦੀ ਕਿਰਪਾ ਦੇ ਨਾਲ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਅਪੀਲ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਜਿਹੜਾ ਪਿੰਡਾਂ ਦਾ ਜਿਹੜਾ ਵਿਕਾਸ ਆ, ਉਹਨੂੰ ਇਹ ਸਾਡੇ sarpanch ਸਾਹਿਬ ਬਿਨਾਂ ਪੱਖਪਾਤ ਤੋਂ, ਭੇਦਭਾਵ ਤੋਂ, ਹੱਦ ਤੋਂ ਵੱਧ ਇਹ ਵਿਕਾਸ ਕਰਨਗੇ, ਕਿਉਂਕਿ ਇਹ ਪਹਿਲਾਂ ਹੀ ਆਪ ਨੂੰ ਸਾਰੇ ਪਿੰਡ ਵਾਲਿਆਂ ਨੂੰ ਵੀ ਪਤਾ, ਇਲਾਕੇ ਵਾਲਿਆਂ ਨੂੰ ਵੀ ਪਤਾ ਕਿ ਇੱਕ ਸਮਾਜ ਸੇਵੀ ਵੀ ਆਉਗੇ। ਜੇ ਕਿਸੇ ਨੂੰ ਲੋੜ ਹੁੰਦੀ ਆ, ਕਿਸੇ ਨੂੰ ਦਵਾਈ ਬੂਟੀ ਦੀ, ਕਿਸੇ ਨੂੰ ਕਿਸੇ ਦੇ ਮਕਾਨ ਦੀ ਕੋਈ ਛੱਤ ਡਿੱਗਣ ਵਾਲੀ ਆ ਜਾਂ ਕੋਈ ਜਿੰਨਾ ਵੀ, ਉਹ ਵੀ ਇਹ ਵੱਧ ਤੋਂ ਵੱਧ ਆਪਣਾ ਸਹਿਯੋਗ ਦੇ ਨਾਲ ਇੱਥੇ ਪਿੰਡ ਦਾ ਕਰਦੇ ਆ। ਤੇ ਹੁਣ ਤਾਂ ਇਹਨਾਂ ਨੂੰ ਆਪਾਂ Punjabi 'ਚ ਸਰਪੰਚੀ ਦੇਤੀ, ਹੁਣ ਤਾਂ ਕਹਿਣ ਦੀ ਲੋੜ ਹੀ ਨਹੀਂ, ਹੁਣ ਤਾਂ ਇਹ ਆਪਣੇ ਆਪ ਹੀ ਕਰਨਗੇ। ਇਸ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬੋਲੋ ਜੀ।
ਤੁਸੀਂ ਬੋਲੋ ਜੀ।
ਹਾਂਜੀ ਹਾਂਜੀ।
ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਜੀ।
ਬਸ ਇੰਨੇ?
ਹੋਰ ਕੀ।
ਕੰਮ ਠੋਕ ਕੇ ਕਰਾਂਗੇ ਬਸ।
ਹਾਂਜੀ, ਅੱਜ ਪਿੰਡ ਫਤਹਿਗੜ੍ਹ ਸਿਵੀਆਂ ਦੇ ਵਿੱਚ ਜੋ ਪੰਚਾਇਤ ਬਣੀ ਹੈਗੀ ਆ, ਪੰਚਾਇਤ ਦੇ ਤੁਸੀਂ ਮੈਂਬਰ ਬਣੇ ਹੈਗੇ ਆ, ਕੀ ਕੀ ਪਿੰਡ ਦੇ ਜਿਹੜੇ ਕੰਮ ਹੈਗੇ ਆ ਆਪਾਂ ਤੁਹਾਨੂੰ ਲੱਗਦੇ ਹੈਗੇ ਨੇਪਰੇ ਚੜਾਵਾਂਗੇ ਤੇ ਧੰਨਵਾਦ ਤੁਸੀਂ ਕਰਨਾ ਚਾਹੁੰਦੇ ਪਿੰਡ ਦਾ?
ਪਹਿਲਾਂ ਤਾਂ ਜੀ ਸਾਰੇ ਪਿੰਡ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਪੰਚਾਇਤ ਮੈਂਬਰਾਂ ਤੇ ਸਾਡੇ sarpanch ਸਰਦਾਰ ਤਰਸੇਮ ਸਿੰਘ ਤੇ ਇੰਨਾ ਯਕੀਨ ਜਤਾਇਆ ਤੇ ਸਾਨੂੰ ਸਾਰਿਆਂ ਨੂੰ ਜਿੱਤ ਪ੍ਰਾਪਤ ਕੀਤੀ। ਤੇ ਦੂਸਰੀ ਬੇਨਤੀ ਇਹ ਆ ਕਿ ਅਸੀਂ ਸਾਰੇ ਹੀ ਤਨਦੇਹੀ ਅਤੇ ਮਨਦੇਹੀ ਨਾਲ ਇਕਜੁੱਟ ਹੋ ਕੇ ਪਿੰਡ ਦਾ ਵਿਕਾਸ ਕਰਾਂਗੇ। ਕੋਈ ਵੀ ਕਿਸੇ ਨਾਲ ਜਾਤੀ ਵਿਤਕਰਾ ਜਾਂ ਕੋਈ ਹੋਰ ਧਰਮ ਵਿਤਕਰਾ ਨਹੀਂ ਹੋਊਗਾ। ਸਾਰਿਆਂ ਨੂੰ ਅਸੀਂ ਇਕਜੁੱਟ ਸਾਰੇ ਪਿੰਡ ਨੂੰ ਨਾਲ ਲੈ ਕੇ ਤੁਰਾਂਗੇ ਅਤੇ ਪਿੰਡ ਦੀ ਚੜ੍ਹਦੀ ਕਲਾ ਵਾਸਤੇ ਸਾਰੇ ਹੀ ਇਕਜੁੱਟ ਹੋ ਕੇ ਤੁਰਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਪਛਾਣ ਦੱਸ ਦਵਾਂ। ਮੈਂ ਸੂਬੇਦਾਰ ਹਰਦਿਆਲ ਸਿੰਘ, ਪਿੰਡ ਫਤਹਿਗੜ੍ਹ ਸਿਵੀਆਂ, ਸਮੁੱਚੀ ਪੰਚਾਇਤ ਦੇ ਨਾਲ ਸਪੋਰਟਰ ਦੇ ਤੌਰ ਤੇ ਕੰਮ ਕਰਦਾ ਤੇ ਸਾਰੇ ਨਗਰ ਦਾ ਤਹਿ ਦਿਲੋਂ ਅਸੀਂ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਤਨੋਂ ਮਨੋਂ ਧਨੋਂ ਸਾਰਾ ਜ਼ੋਰ ਲਾ ਕੇ ਇੱਕ ਬਹੁਤ ਵਧੀਆ ਪੰਚਾਇਤ ਚੁਣੀ ਆ।
ਤੇ ਅੱਗੇ ਵਾਸਤੇ ਜਿਹੜੀ ਪੰਚਾਇਤ ਆ, ਇਹ ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਗਿਲੇ ਸ਼ਿਕਵੇ ਵਿਤਕਰੇ ਭੁਲਾ ਕੇ, ਬਿਨਾਂ ਕਿਸੇ ਧੜੇਬੰਦੀ ਤੋਂ, ਬਿਨਾਂ ਕਿਸੇ ਪਾਰਟੀਬਾਜ਼ੀ ਤੋਂ ਇਹ ਆਪਣਾ ਪਹਿਲ ਦੇ ਆਧਾਰ ਤੇ ਪਿੰਡ ਦੇ ਕੰਮ ਕਰੂ।
ਸਭ ਤੋਂ ਪਹਿਲਾਂ ਤਾਂ ਮੈਂ jagraon ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਮੁਬਾਰਕਾਂ ਦਿੰਦਾ ਹਾਂ। ਦੀਵਾਲੀ ਦੇ ਸ਼ੁਭ ਮੌਕੇ ਉੱਪਰ AS automobile Jagraon ਵੱਲੋਂ ਬਹੁਤ ਹੀ ਅੱਛੀਆਂ ਆਫਰ ਦਿੱਤੀਆਂ ਜਾ ਰਹੀਆਂ ਹਨ। ਜਿਸ ਤਰ੍ਹਾਂ ਜੋ ਵੀ ਹੀਰੋ ਡੀਲਕਸ ਮੋਟਰਸਾਈਕਲ ਖਰੀਦੇਗਾ, ਉਸ ਨੂੰ 3100 ਰੁਪਏ ਦਾ ਡਿਸਕਾਊਂਟ ਡੈਸਟਨੀ ਸਕੂਟਰ ਖਰੀਦਣ ਵਾਲੇ ਨੂੰ 1675 ਰੁਪਏ ਦਾ ਬੈਗ ਮੁਫਤ ਅਤੇ ਸਪਲੈਂਡਰ ਬਲੈਕ ਮੋਟਰਸਾਈਕਲ, ਜੋ ਕਿ ਨੌਜਵਾਨਾਂ ਦੀ ਸਭ ਤੋਂ ਵਧੀਆ ਪਸੰਦ ਹੈ, ਉਸ ਉੱਪਰ ਵੀ 1675 ਰੁਪਏ ਦਾ ਬੈਗ ਮੁਫਤ ਦੇ ਰਹੇ ਹਾਂ।
ਜੀ, ਜੀ, ਜੀ।
ਇਹ ਆਫਰ ਚਾਹੇ ਤੁਸੀਂ ਲੋਨ ਉੱਪਰ ਲਓ, ਚਾਹੇ ਕੈਸ਼ ਉੱਪਰ, ਦੋਨਾਂ ਉੱਪਰ ਹੀ ਹੈ। ਮੈਂ ਚਾਹੁੰਦਾ ਕਿ ਦੀਵਾਲੀ ਦੇ ਮੌਕੇ ਉੱਪਰ ਤੁਸੀਂ ਹੀਰੋ ਦਾ ਕੋਈ ਵੀ ਮੋਟਰਸਾਈਕਲ ਖਰੀਦੋ ਜਾਂ ਸਕੂਟਰ ਖਰੀਦੋ, ਸਿਰਫ 3999 ਰੁਪਏ ਦੇ ਕੇ 1899 ਰੁਪਏ ਦੀਆਂ ਬਾਕੀ ਕਿਸ਼ਤਾਂ ਉੱਪਰ ਤੁਸੀਂ ਇਹ ਮੋਟਰਸਾਈਕਲ ਲਿਜਾ ਸਕਦੇ ਹੋ। ਮੈਂ ਸਭ ਨੂੰ ਫੇਰ ਦੁਬਾਰਾ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। Thank you.